400 ਪਾਰ ਦੇ ਨਾਰੇ ਨਾਲ ਲੋਕ ਸਭਾ ਚੋਣਾਂ ਲਈ ਇਸ ਵਾਰ bhajpa ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। bhajpa ਨੇ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਵਿੱਚ 195 ਉਮੀਦਵਾਰਾਂ ਦੇ ਨਾਂ ਸ਼ਾਮਲ ਹਨ। PM ਮੋਦੀ ਦੀ ਗੱਲ ਕੀਤੀ ਜਾਵੇ ਤਾਂ PM ਮੋਦੀ varanasi ਤੋਂ ਚੋਣ ਲੜਨਗੇ। ਦੋ ਸਾਬਕਾ ਮੁੱਖ ਮੰਤਰੀਆਂ ਨੂੰ ਵੀ ਟਿਕਟਾਂ ਦਿੱਤੀਆਂ ਗਈਆਂ ਨੇ। 195 ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚੋਂ 28 ਔਰਤਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਸੂਚੀ ਦੇ ਵਿੱਚ 27 ਐਸਸੀ, 18 ਐਸਟੀ ਅਤੇ 57 ਓਬੀਸੀ ਉਮੀਦਵਾਰ ਸ਼ਾਮਲ ਨੇ। ਦੱਸੀਏ ਕਿ 34 ਕੇਂਦਰੀ ਮੰਤਰੀਆਂ ਦੇ ਨਾਮ ਵੀ ਸੂਚੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। BJP ਦੀ ਪਹਿਲੀ ਸੂਚੀ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ bhajpa ਨੇ ਆਪਣੀ ਪਹਿਲੀ ਸੂਚੀ ਦਾ ਐਲਾਨ ਕੀਤਾ ਹੈ। ਇਸ ਸੂਚੀ ਦੇ ਵਿੱਚ 195 ਉਮੀਦਵਾਰਾਂ ਦੇ ਨਾਂ ਸ਼ਾਮਲ ਨੇ। bhajpa ਵੱਲੋਂ ਜਾਰੀ ਸੂਚੀ ਦੇ ਵਿੱਚ ਯੂਪੀ ਤੋਂ 51, ਮੱਧ ਪ੍ਰਦੇਸ਼ ਤੋਂ 24, ਪੱਛਮੀ ਬੰਗਾਲ ਤੋਂ 20, ਗੁਜਰਾਤ ਤੋਂ 15, ਝਾਰਖੰਡ ਤੋਂ 11, ਛੱਤੀਸਗੜ੍ਹ ਤੋਂ 11। ਸੀਟਾਂ ਦੀ ਗੱਲ ਕਰੀਏ ਤਾਂ ਰਾਜਸਥਾਨ ਤੋਂ 15, ਕੇਰਲ ਤੋਂ 12, ਅਸਾਮ ਤੋਂ 11, ਤੇਲੰਗਾਨਾ ਤੋਂ 9 ਉਮੀਦਵਾਰ ਜਿਹੜੇ ਨੇ bhajpa ਨੇ ਖੜੇ ਕੀਤੇ ਨੇ। ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੀਆਂ 5 ਸੀਟਾਂ ਦੇ ਉੱਤੇ bhajpa ਜਿਹੜੀ ਹੈ ਉਹ ਚੋਣ ਲੜੇਗੀ। ਉੱਤਰਾਖੰਡ ਦੇ 3, ਜੰਮੂ ਕਸ਼ਮੀਰ ਦੀਆਂ 2, ਅਰੁਣਾਚਲ ਦੀਆਂ 2, ਗੋਆ ਦੀ 1, ਤ੍ਰਿਪੁਰਾ ਦੀ 1, ਅੰਡੇਮਾਨ ਦੀ 1 ਸੀਟ ਦੇ ਉੱਤੇ bhajpa ਜਿਹੜੀ ਹੈ ਉਹ ਚੋਣ ਲੜੇਗੀ। ਦਮਨ ਅਤੇ ਦੀਵ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੀਟ ਉੱਥੇ ਦੀ ਵੀ ਜਿਹੜੀ ਹੈ ਉਹ ਸ਼ਾਮਲ ਹੈ, ਜਦਕਿ ਹਰਿਆਣਾ ਦੀ ਕਿਸੇ ਵੀ ਸੀਟ ਲਈ ਉਮੀਦਵਾਰ ਦਾ ਐਲਾਨ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਵੈਟਰਨਸ ਹਾਈ ਪ੍ਰੋਫਾਈਲ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ PM ਮੋਦੀ ਜਿਹੜੇ ਨੇ ਉਹ ਯੂਪੀ ਦੇ varanasi ਤੋਂ ਚੋਣ ਲੜਨਗੇ। ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕਰੀਏ ਤਾਂ ਗੁਜਰਾਤ ਦੇ ਗਾਂਧੀ ਨਗਰ ਤੋਂ ਚੋਣ ਲੜਨਗੇ ਅਮਿਤ ਸ਼ਾਹ। ਰੱਖਿਆ ਮੰਤਰੀ ਰਾਜਨਾਥ ਸਿੰਘ ਲਖਨਊ ਤੋਂ ਚੋਣ ਲੜਨਗੇ, ਜਦਕਿ ਜਤਿੰਦਰ ਸਿੰਘ ਉਧਮਪੁਰ ਤੋਂ ਚੋਣ ਲੜਨਗੇ। ਹੇਮਾ ਮਾਲਿਨੀ ਦੀ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦਾ ਵੱਡਾ ਨਾਂ ਹੈ ਹੇਮਾ ਮਾਲਿਨੀ, ਮਥੁਰਾ ਤੋਂ ਜਿਹੜੀ ਹੈ ਉਹ ਚੋਣ ਲੜਨਗੇ। ਸਮ੍ਰਿਤੀ ਇਰਾਨੀ ਦੀ ਗੱਲ ਕਰੀਏ ਤਾਂ ਅਮੇਠੀ ਤੋਂ ਚੋਣ ਲੜਨਗੇ ਸਮ੍ਰਿਤੀ ਇਰਾਨੀ, ਜਦੋਂ ਕਿ SanjeevKumar ਬਾਲਿਆਨ ਮੁਜ਼ੱਫਰਨਗਰ ਤੋਂ ਚੋਣ ਲੜਨਗੇ, ਜਦਕਿ ਨਿਤੇਸ਼ ਪ੍ਰਮਾਨਿਕ ਪੱਛਮੀ ਬੰਗਾਲ ਦੀ ਕੂਚ ਬਿਹਾਰ ਸੀਟ ਤੋਂ ਜਿਹੜੀ ਹੈ ਉਹ ਚੋਣ ਲੜਨਗੇ। ਮੱਧ ਪ੍ਰਦੇਸ਼ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਮੁੱਖ ਮੰਤਰੀ ShivrajSinghChauhan ਨੂੰ ਵਿਦਿਸ਼ਾ ਤੋਂ ਟਿਕਟ ਦਿੱਤੀ ਗਈ ਹੈ। ਭੋਪਾਲ ਤੋਂ ਪ੍ਰਗਿਆ ਸਿੰਘ ਦੀ ਟਿਕਟ ਰੱਦ ਕਰਦੇ ਹੋਏ aloksharma ਨੂੰ ਟਿਕਟ ਦਿੱਤੀ ਗਈ ਹੈ। ਗੁਨਾ ਤੋਂ ਜਯੋਤਿਰਾਦਿੱਤਿਆ ਸਿੰਧਿਆ ਨੂੰ ਟਿਕਟ ਮਿਲੀ ਹੈ। ਕੇਂਦਰੀ ਮੰਤਰੀ ਭੁਪਿੰਦਰ ਯਾਦਵ ਰਾਜਸਥਾਨ ਦੇ ਅਲਵਰ ਤੋਂ ਜਿਹੜੀ ਹੈ ਉਹ ਚੋਣ ਲੜਨਗੇ। ਸਿਹਤ ਮੰਤਰੀ ਮਨਸੁਖ ਮਾਂਡਵੀਆ ਪੋਰਬੰਦਰ ਤੋਂ ਚੋਣ ਲੜਨਗੇ, ਜਦਕਿ ਸਰਬਾਨੰਦ ਸੋਨੋਵਾਲ ਅਸਾਮ ਦੇ ਦਿਬਰੂਗੜ੍ਹ ਤੋਂ ਚੋਣ ਲੜਨਗੇ। ਸੁਸ਼ਮਾ ਸਵਰਾਜ ਦੀ ਗੱਲ ਕਰੀਏ ਤਾਂ ਉਹਨਾਂ ਦੀ ਬੇਟੀ ਨੂੰ ਵੀ ਜਿਹੜੀ ਆ ਉਹ ਟਿਕਟ ਮਿਲੀ ਹੈ। ਸਰੋਜ ਪਾਂਡੇ ਛੱਤੀਸਗੜ੍ਹ ਦੇ ਕੋਰਬਾ ਤੋਂ ਚੋਣ ਲੜਨਗੇ। ਵਿਜੇ ਬਘੇਲ ਦੁਰਗ ਤੋਂ, ਅਜੇ ਤੇ ਬ੍ਰਿਜ ਮੋਹਨ ਅਗਰਵਾਲ ਰਾਏਪੁਰ ਤੋਂ ਚੋਣ ਲੜਨਗੇ। ਮਨੋਜ ਤਿਵਾੜੀ ਦੀ ਗੱਲ ਕੀਤੀ ਜਾਵੇ ਤਾਂ ਉੱਤਰ ਪੂਰਬੀ ਦਿੱਲੀ ਸੀਟ ਤੋਂ ਚੋਣ ਲੜਨਗੇ। ਦੱਸੀਏ ਕਿ ਜਦਕਿ ਵੀਡੀ ਸ਼ਰਮਾ ਖਜੁਰਾਹੋ ਤੋਂ ਚੋਣ ਲੜਨਗੇ, ਜਦੋਂ ਕਿ ਵਰਿੰਦਰ ਖਟੀਕ ਟੀਕਮਗੜ੍ਹ ਤੋਂ ਚੋਣ ਲੜਨਗੇ।
ਗਣੇਸ਼ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਸਤਨਾ ਤੋਂ ਚੋਣ ਲੜਨਗੇ। ਰਾਹੁਲ ਲੋਧੀ ਨੂੰ ਦਮੋਹ ਤੋਂ ਚੋਣ ਲੜਾਉਣ ਦਾ ਫੈਸਲਾ ਲਿਆ ਗਿਆ। ਇਸੇ ਤਰ੍ਹਾਂ ਹੀ ਹੋਰ ਉਮੀਦਵਾਰਾਂ ਦੇ ਜਿਹੜੇ ਨੇ ਉਹ ਨਾਮ ਸ਼ਾਮਲ ਨੇ ਇਸ ਸੂਚੀ ਦੇ ਵਿੱਚ। ਸ਼ਿਵਰਾਜ ਨੇ ਸੰਤੁਲਿਤ ਸੂਚੀ ਜਿਹੜੀ ਹੈ, ਵਿਦੇਸ਼ਾਂ ਤੋਂ ਟਿਕਟ ਦਿੱਤੇ ਜਾਣ ਤੇ ਮੱਧ ਪ੍ਰਦੇਸ਼ ਦੇ ਸਾਬਕਾ ਸੀਐਮ ਸ਼ਿਵਰਾਜ ਸਿੰਘ ਚੌਹਾਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਹੈ ਕਿ ਅਸੀਂ PM ਮੋਦੀ ਦੀ ਅਗਵਾਈ ਦੇ ਵਿੱਚ ਵਿਕਸਿਤ ਭਾਰਤ ਨੂੰ ਪ੍ਰਾਪਤ ਕਰਨ ਲਈ ਕੰਮ ਕਰਾਂਗੇ। ਇਹ ਉਮੀਦਵਾਰਾਂ ਦੀ ਇੱਕ ਬਹੁਤ ਹੀ ਸੰਤੁਲਿਤ ਸੂਚੀ ਹੈ, ਇੱਕ ਸੂਚੀ ਜਿਸ ਦੇ ਵਿੱਚ ਨੌਜਵਾਨ, ਔਰਤਾਂ ਅਤੇ ਹੋਰਾਂ ਨੂੰ ਕੰਮ ਕਰਨ ਦਾ ਜਿਹੜਾ ਹੈ ਉਹ ਮੌਕਾ ਦਿੱਤਾ ਗਿਆ। ਇਸ ਤੋਂ ਪਹਿਲਾਂ 29 ਫਰਵਰੀ ਨੂੰ bhajpa ਦੀ ਕੇਂਦਰੀ ਚੋਣ ਕਮੇਟੀ ਵੱਲੋਂ ਉਮੀਦਵਾਰਾਂ ਦੀ ਪਹਿਲੀ ਸੂਚੀ ਸੰਬੰਧੀ ਮੀਟਿੰਗ ਦਿੱਲੀ ਸਥਿਤ bhajpa ਦੇ ਮੁੱਖ ਦਫ਼ਤਰ ਵਿਖੇ ਹੋ ਚੁੱਕੀ ਹੈ। ਇਹ ਮੀਟਿੰਗ ਦੇਰ ਰਾਤ ਕਈ ਘੰਟੇ ਚੱਲੀ। ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ narendra modi, ਗ੍ਰਹਿ ਮੰਤਰੀ ਅਮਿਤ ਸ਼ਾਹ, ਪਾਰਟੀ ਪ੍ਰਧਾਨ ਜੇਪੀ ਨੱਡਾ ਸਮੇਤ ਪਾਰਟੀ ਦੇ ਸੀਨੀਅਰ ਆਗੂ ਵੀ ਮੌਜੂਦ ਰਹੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਪਹਿਲਾਂ ਹੀ 400 ਪਾਰ ਕਰਨ ਦਾ ਨਾਅਰਾ ਦੇ ਚੁੱਕੇ ਨੇ। ਇਸ ਵਾਰ bhajpa ਦਾ ਟੀਚਾ ਇਕੱਲੇ 370 ਤੋਂ ਵੱਧ ਸੀਟਾਂ ਜਿੱਤਣ ਦਾ ਹੈ। ਭਾਵੇਂ ਪਹਿਲੀ ਸੂਚੀ ਦੇ ਵਿੱਚ ਹਰਿਆਣਾ ਤੋਂ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ bhajpa ਦੀ ਸੂਚੀ ਬਾਰੇ ਪੋਸਟ ਕਰਦੇ ਹੋਏ ਲਿਖਿਆ ਕਿ ਪ੍ਰਧਾਨ ਮੰਤਰੀ narendra modi, ਜਿਨ੍ਹਾਂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ, ਆਪਣੇ ਗਿਆਨ, ਕਾਰਜ ਅਤੇ ਸਾਧਨਾ ਰਾਹੀਂ ਭਾਰਤ ਮਾਤਾ ਦੀ ਸੇਵਾ ਕਰਨ ਲਈ ਇੱਕ ਵਾਰ ਫਿਰ ਮਹਾਦੇਵ ਦੀ ਨਗਰੀ varanasi ਤੋਂ bhajpa ਦਾ ਲੋਕ ਸਭਾ ਉਮੀਦਵਾਰ ਬਣਾਇਆ ਗਿਆ। ਸਾਨੂੰ ਉਮੀਦ ਹੈ ਕਿ ਮੋਦੀ ਦੇ ਰੂਪ ਦੇ ਵਿੱਚ ਦੇਸ਼ ਨੂੰ ਸਫਲ ਅਗਵਾਈ ਮਿਲੇਗੀ। ਸਾਰਿਆਂ ਲਈ ਵੱਡੀ ਕਿਸਮਤ ਦੀ ਗੱਲ ਹੈ। ਦੇਸ਼ ਦੀਆਂ 195 ਸੀਟਾਂ ਲਈ bhajpa ਕੇਂਦਰੀ ਚੋਣ ਕਮੇਟੀ ਦੀ ਪਹਿਲੀ ਸੂਚੀ ਦੇ ਵਿੱਚ ਅੱਜ ਐਲਾਨੇ ਗਏ ਸਾਰੇ bhajpa ਉਮੀਦਵਾਰਾਂ ਨੂੰ ਜਿਹੜੀ ਹੈ ਉਹ ਵਧਾਈ ਦਿੰਦੇ ਹੋਏ ਨਜ਼ਰ ਆਏ ਨੇ ਖੱਟੜ। ਉੱਥੇ ਹੀ ਜੇਕਰ ਅਸੀਂ ਹਰਿਆਣਾ ਦੀ ਗੱਲ ਕਰੀਏ ਤਾਂ ਪਿਛਲੀ ਵਾਰ 2019 ਦੀਆਂ ਚੋਣਾਂ 'ਚ bhajpa ਨੇ ਸਾਰੀਆਂ 10 ਲੋਕ ਸਭਾ ਸੀਟਾਂ ਤੇ ਜਿੱਤ ਦਾ ਝੰਡਾ ਲਹਿਰਾਇਆ ਸੀ। ਅਜਿਹੇ 'ਚ ਇਸ ਵਾਰ ਵੀ ਪਾਰਟੀ ਹਰਿਆਣਾ ਦੀਆਂ ਸਾਰੀਆਂ 10 ਸੀਟਾਂ ਤੋਂ ਆਪਣਾ ਸਟ੍ਰਾਈਕ ਰੇਟ 100% ਤੇ ਬਰਕਰਾਰ ਰੱਖਣਾ ਚਾਹੇਗੀ। ਹਰਿਆਣਾ BJP ਨੇ 29 ਫਰਵਰੀ ਨੂੰ ਮੀਟਿੰਗ ਕਰਕੇ ਨਾਮ ਦਿੱਤੇ ਨੇ। Bureau report, my Punjabi TV.